ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਕੋਟਕਪੂਰੇ, ਕੋਟਕਪੂਰੇ RK pesticide ਵਾਲੇ ਭਰਾਵਾਂ ਦੇ ਕੋਲ। ਤੇ ਬਾਈ ਜੀ ਹੋਰਾਂ ਕੋਲੇ ਬਹੁਤ ਹੀ ਵਾਜਬ ਰੇਟਾਂ ਤੇ ਕਿਸਾਨ ਭਰਾਵਾਂ ਲਈ ਇੱਕ ਆਫਰ ਚੱਲ ਰਿਹਾ। ਆਫਰ ਕੀ ਆ, ਤੁਹਾਨੂੰ ਮੈਂ ਦੱਸ ਦਿੰਨਾ ਜੀ ਕਿ ਬਹੁਤ ਹੀ ਵਾਜਬ ਰੇਟਾਂ ਤੇ ਪੈਸਟੀਸਾਈਡ, ਬੀਜ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆਪਾਂ ਨੂੰ ਚਾਹੀਦੇ ਹੁੰਦਾ ਸਮਾਨ ਬਾਈ ਜੀ ਹੋਰਾਂ ਕੋਲੋਂ ਮਿਲ ਰਿਹਾ। ਤੇ ਮੈਂ ਤੁਹਾਨੂੰ ਦਿਖਾ ਵੀ ਦਿੰਨਾ ਕਿ ਇੱਥੇ ਬਾਈ ਜੀ ਹੋਰਾਂ ਦੇ ਨਾਲ 129 ਨੰਬਰ ਜਿਹੜੀ ਦੁਕਾਨ ਆ, ਤੁਹਾਨੂੰ ਦਿਖਾਉਣਾ ਮੈਂ ਸਾਰਾ ਕਿ ਦਵਾਈਆਂ ਦਾ ਜਿਹੜਾ ਸਿਸਟਮ ਆ ਇੱਥੇ ਬਿਲਕੁਲ ਓਰੀਜਨਲ ਕੰਪਨੀਆਂ ਦੀਆਂ ਦਵਾਈਆਂ ਜਿਹੜੀਆਂ ਇੱਥੇ ਬਾਈ ਜੀ ਹੋਰਾਂ ਕੋਲੇ ਮਿਲਣਗੀਆਂ ਆਪਾਂ ਨੂੰ। ਤੇ ਜਿੰਨੇ ਵੀ ਕਿਸਾਨ ਭਰਾ ਆਪਣੇ ਨਾਲ ਜੁੜੇ ਹੋਏ, ਜਿਹੜੇ ਖੇਤੀਬਾੜੀ ਕਰਦੇ ਆ, ਸੋ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਕੋਟਕਪੂਰੇ ਬਾਹਰਲੀ ਜਿਹੜੀ ਨਵੀਂ ਦਾਣਾ ਮੰਡੀ ਆ, ਉਹਦੇ ਵਿੱਚ ਆ ਕੇ ਤੁਸੀਂ ਇੱਥੋਂ ਪੈਸਟੀਸਾਈਡ ਜਿਹੜੀ ਆਪਣੀ ਖਰੀਦ ਸਕਦੇ ਆ, ਬੀਜ ਖਰੀਦ ਸਕਦੇ ਆ। ਬਹੁਤ ਹੀ ਵਾਜਬ ਰੇਟ ਹੋਣਗੇ, ਇਹ ਚੀਜ਼ ਦੀ ਮੇਰੇ ਵੱਲੋਂ ਤੁਹਾਨੂੰ ਗਾਰੰਟੀ ਆ। ਤੇ ਬਾਕੀ ਤੁਹਾਨੂੰ ਬਾਈ ਜੀ ਹੋਰਾਂ ਨਾਲ ਵੀ ਮਿਲਾਉਣਾ, ਤੁਸੀਂ ਪਹਿਲਾਂ ਧਿਆਨ ਮਾਰ ਲਓ। ਜਿਹੜੀ ਵੀ ਤੁਹਾਨੂੰ ਦਵਾਈ ਦੀ, ਪੈਸਟੀਸਾਈਡ ਦੀ ਇੱਥੇ ਲੋੜ ਹੋਊਗੀ ਦਵਾਈ ਦੀ ਆਪਣੇ, ਉਹ ਤੁਹਾਨੂੰ ਹਰ ਹਾਲਤ ਦੇ ਵਿੱਚ ਬਹੁਤ ਹੀ ਵਾਜਬ ਰੇਟ ਦੇ ਉੱਤੇ ਮਿਲੂਗੀ। ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਨਾਲ ਕਿਸਾਨ ਭਰਾ ਜੁੜੇ ਹੋਏ ਆ, ਉਹ ਜ਼ਰੂਰ ਇੱਥੇ ਪਹੁੰਚੋ ਤਾਂ ਜੋ ਆਪਣੇ ਭਰਾਵਾਂ ਬਹੁਤ ਵੱਡੇ ਫਾਇਦੇ ਹੋ ਸਕਣ। ਤੇ ਤੁਹਾਨੂੰ ਮੈਂ ਬਾਈ ਨਾਲ ਵੀ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਬਾਈ ਨਵੇਂ ਕੰਮ ਦੀ। ਤੇ ਆਪਣੇ ਨਾਲ ਜਿੰਨੇ ਵੀ ਭਰਾ ਜੁੜੇ ਹੋਏ ਆ, ਕੀ ਕਹਿਣਾ ਚਾਹੁੰਦੇ ਫਿਰ ਬਾਈ ਉਹਨਾਂ ਲਈ, ਕਿਸਾਨ ਭਰਾਵਾਂ ਨੂੰ?
ਬਸ ਇੱਕ ਵਾਰੀ ਸੇਵਾ ਦਾ ਜ਼ਰੂਰ ਮੌਕਾ ਦਿਓ। ਤੁਹਾਨੂੰ ਜੋ ਵੀ ਚੀਜ਼ ਮਿਲੂਗੀ, ਸਾਰੀ ਇੱਕਦਮ ਸਹੀ ਮਿਲੂਗੀ ਤੇ ਰੇਟ ਬਹੁਤ ਸਹੀ ਮਿਲਣਗੇ।
ਠੀਕ ਆ ਭਰਾਵੋ, ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਇੱਥੇ ਬਾਈ ਹੋਰਾਂ ਕੋਲੇ ਕੋਈ ਵੀ ਰੇਹ ਸਪਰੇਅ ਜਿੰਨੀ ਵੀ ਆਪਣੀ ਜ਼ਰੂਰਤ ਹੁੰਦੀ ਖੇਤੀਬਾੜੀ ਦੀ, ਤੁਸੀਂ ਇੱਥੇ ਆ ਕੇ ਇਹਨਾਂ ਕੋਲੋਂ ਜ਼ਰੂਰ ਇੱਥੇ ਖਰੀਦ ਸਕਦੇ ਆ। ਸਟਾਕ ਤੁਹਾਨੂੰ ਦਿਖਾ ਦਿੰਨੇ ਆ ਤੇ ਬਹੁਤ ਹੀ ਵਾਜਬ ਰੇਟਾਂ ਤੇ ਮਿਲੂਗਾ। ਇਹ ਚੀਜ਼ ਦੀ ਮੇਰੀ ਤੁਹਾਨੂੰ 100% ਗਾਰੰਟੀ ਆ। ਤੇ ਜਿਹੜੇ ਹੋਰ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ, ਉਹਨਾਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਤੁਹਾਨੂੰ ਇੱਕ ਵਾਰੀ ਲੋਕੇਸ਼ਨ ਦਿਖਾ ਦਿੰਦਾ, ਬਾਹਰਲੀ ਨਵੀਂ ਦਾਣਾ ਮੰਡੀ, 129 ਨੰਬਰ ਦੁਕਾਨ, ਕੋਟਕਪੂਰਾ ਫੂਡਜ਼ ਪ੍ਰਾਈਵੇਟ ਲਿਮਟਿਡ, ਕੋਟਕਪੂਰਾ, RK pesticide and ਨਵੀਂ ਦਾਣਾ ਮੰਡੀ ਕੋਟਕਪੂਰੇ ਦੇ ਵਿੱਚ ਜਿਹੜੀ ਇਹ ਦੁਕਾਨ ਖੁੱਲ੍ਹ ਚੁੱਕੀ ਆ। ਤੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਆਇਓ, ਤੁਹਾਨੂੰ ਬਹੁਤ ਹੀ ਵਾਜਬ ਰੇਟ ਮਿਲਣਗੇ ਤੇ ਗਾਰੰਟੀਸ਼ੁਦਾ ਚੀਜ਼ਾਂ ਮਿਲਣਗੀਆਂ ਇੱਥੋਂ। ਤੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਬਹੁਤ ਬਹੁਤ ਧੰਨਵਾਦ।